ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਬਕਾ ਸਰਪੰਚ ਸੋਨਾ ਸਿੰਘ, ਪਿੰਡ ਝੁੱਗੇ ਜਵਾਹਰ ਸਿੰਘ ਵਾਲੇ, ਜੋ ਕਿ ਜ਼ਿਲ੍ਹਾ ਪ੍ਰੀਸ਼ਦ ਔਰ ਬਲਾਕ ਸੰਮਤੀ ਦੇ ਇਲੈਕਸ਼ਨ ਚੱਲ ਰਹੇ ਨੇ, ਸਾਰੇ ਲੋਕਾਂ ਨੂੰ ਪਤਾ ਹੀ ਹੈ। ਔਰ ਪਿਛਲੇ 10 ਸਾਲ ਲੋਕਾਂ ਦੀ ਸੇਵਾ ਕਰਨ ਤੋਂ ਬਾਅਦ ShiromaniAkaliDal ਨੇ ਮੇਰੇ ਮਾਤਾ ਸ਼੍ਰੀਮਤੀ ਭਰਾਵਾਂ ਬਾਈ ਜੀ ਨੂੰ ShiromaniAkaliDal ਵੱਲੋਂ ਟਿਕਟ ਦੇ ਕੇ ਜਿਹੜਾ ਕਿ ਉਮੀਦਵਾਰ ਵਜੋਂ ਜਲਾਲਾਬਾਦ ਰੂਰਲ ਜ਼ੋਨ 1 ਤੋਂ ਉਮੀਦਵਾਰ ਵਜੋਂ ਐਲਾਨਿਆ ਹੈ। ਔਰ ਮੈਂ ਇਸ ਜ਼ੋਨ ਦੇ ਵਿੱਚ ਆਉਂਦੇ ਸਾਰੇ ਪਿੰਡ, ਪਿੰਡ ਬੱਲੂਵਾਣਾ, ਝੁੱਗੇ ਜਵਾਹਰ ਸਿੰਘ, ਬਸਤੀ ਦਲਾਵਰ, ਕੰਨਲਾਂ ਵਾਲੇ ਝੁੱਗੇ, ਵੱਡਾ ਟਵਾਣਾ ਔਰ ਬਸਤੀ ਸੁੱਕੜ ਦੇ ਭੈਣ ਭਰਾਵਾਂ, ਵੋਟਰਾਂ, ਸਪੋਰਟਰਾਂ ਔਰ ਨੌਜਵਾਨਾਂ ਨੂੰ ਇਹ ਹੱਥ ਜੋੜ ਕੇ ਅਪੀਲ ਕਰਦਾ ਕਿ ਤਗੜੇ ਹੋ ਕੇ 14 ਤਰੀਕ ਨੂੰ ਤੱਕੜੀ ਤੇ ਮੋਹਰ ਲਾ ਕੇ ਸਾਨੂੰ ਕਾਮਯਾਬ ਕਰੋ। ਔਰ ਮੈਂ ਇਹ ਵਾਅਦਾ ਕਰਦਾ ਕਿ ਜੇ ਤੁਸੀਂ ਸਾਨੂੰ ਜਿੱਤ ਦਿਵਾਉਂਦੇ ਹੋ ਤਾਂ ਮੈਂ ਜਦੋਂ ਵੀ ਕਿਸੇ ਭੈਣ ਭਰਾ ਨੂੰ ਕੋਈ ਲੋੜ ਪੈਂਦੀ ਹੈ ਤਾਂ ਪਹਿਲਾਂ ਵਾਂਗੂ ਮੈਂ 24 ਘੰਟੇ ਹਰੇਕ ਦੇ ਨਾਲ ਸੇਵਾ ਦੇ ਵਿੱਚ ਹਾਜ਼ਰ ਰਹਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।